ਅੱਜ ਦੇ ਸਮੇਂ ਵਿੱਚ ਫੋਨ ਹਰ ਕਿਸੇ ਦੀ ਜ਼ਰੂਰਤ ਬਣ ਗਈ ਹੈ। ਫੋਨ ਸਾਡੀ ਜ਼ਿੰਦਗੀ ਦਾ ਖਾਸ ਹਿੱਸਾ ਬਣ ਗਿਆ ਏ। ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਚਲਾਉਣ ਦੀ ਆਦਤ ਲੋੜ ਤੋਂ ਜ਼ਿਆਦਾ ਵੱਧ ਗਈ ਹੈ। ਵੱਡਿਆਂ ਤੋਂ ਜ਼ਿਆਦਾ ਛੋਟੇ ਬੱਚਿਆਂ ਦੇ ਵਿੱਚ ਫੋਨ ਚਲਾਉਣ ਦੀ ਵਰਤੋਂ ਜ਼ਿਆਦਾ ਵੱਧ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਬੱਚੇ ਸਮਾਰਟਫੋਨ ਚਲਾਉਣ ਵਿੱਚ ਸਭ ਤੋਂ ਅੱਗੇ ਹਨ। ਇਹ ਖੁਲਾਸਾ ਸਾਲਾਨਾ ਸਿੱਖਿਆ ਰਿਪੋਰਟ ਦੋ ਹਜ਼ਾਰ ਚੌਵੀ ਦੌਰਾਨ ਹੋਇਆ। ਰਿਪੋਰਟ ਦੇ ਮੁਤਾਬਕ ਸੂਬੇ ਦੇ ਛਿਆਨਵੇਂ ਪੁਆਇੰਟ ਦੋ ਫੀਸਦੀ ਬੱਚਿਆਂ ਨੇ ਕਿਹਾ ਕਿ ਉਹਨਾਂ ਦੇ ਘਰ ਇੱਕ ਸਮਾਰਟਫੋਨ ਹੈ। ਚੁਰਾਨਵੇਂ ਫੀਸਦੀ ਬੱਚਿਆਂ ਨੇ ਕਿਹਾ ਕਿ ਉਹ ਸਮਾਰਟਫੋਨ ਚਲਾਉਂਦੇ ਹਨ ਅਤੇ ਉਹਨਾਂ ਕੋਲ ਆਪਣਾ ਮੋਬਾਈਲ ਹੈ। ਪੰਜਾਬ ਦੇ ਵੀਹ ਜ਼ਿਲ੍ਹਿਆਂ ਦੇ ਛੇ ਸੌ ਪਿੰਡਾਂ ਦੇ ਵੀਹ ਹਜ਼ਾਰ ਦੋ ਸੌ ਛੱਬੀ ਬੱਚਿਆਂ ਉੱਤੇ ਇਹ ਸਰਵੇ ਕੀਤਾ ਗਿਆ। ਸਰਵੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਸਤਵੰਜਾ ਫੀਸਦੀ ਤੋਂ ਘੱਟ ਬੱਚੇ ਹੀ ਸਮਾਰਟਫੋਨ ਦਾ ਇਸਤੇਮਾਲ ਸਿੱਖਿਆ ਲਈ ਕਰਦੇ ਹਨ। ਬੱਚਿਆਂ ਦੇ ਵਿੱਚ ਪੜ੍ਹਾਈ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਬੱਚੇ ਯੂਟਿਊਬ ਅਤੇ ਗੂਗਲ ਉੱਤੇ ਗਾਣਿਆਂ ਲਈ ਸਭ ਤੋਂ ਜ਼ਿਆਦਾ ਸਰਚ ਕਰਦੇ ਹਨ। ਹਾਲਾਂਕਿ ਦੋ ਸ਼੍ਰੇਣੀਆਂ ਪੜ੍ਹਨ ਅਤੇ ਗਣਿਤ ਦੇ ਵਿੱਚ ਪੰਜਾਬੀ ਬੱਚੇ ਸਭ ਤੋਂ ਅੱਗੇ ਹਨ। ਪੰਜਾਬ ਨੇ ਰਾਸ਼ਟਰੀ ਔਸਤ ਸਤਾਈ ਫੀਸਦੀ ਪੜ੍ਹਨ ਅਤੇ ਤੇਤੀ ਪੁਆਇੰਟ ਸੱਤ ਫੀਸਦੀ ਗਣਿਤ ਦੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਹੈ। ਪੰਜਵੀਂ ਜਮਾਤ ਦੇ ਬੱਚਿਆਂ ਦਾ ਅੰਕ ਗਣਿਤ ਸੁਧਰਿਆ ਹੈ, ਪਰ ਪੜ੍ਹਾਈ ਦਾ ਪੱਧਰ ਲਗਾਤਾਰ ਡਿੱਗਿਆ ਹੈ। ਤਾਂ ਵੱਡਾ ਖੁਲਾਸਾ ਸਾਲਾਨਾ ਸਿੱਖਿਆ ਰਿਪੋਰਟ ਦੌਰਾਨ ਹੋਇਆ। ਰਿਪੋਰਟ ਦੇ ਮੁਤਾਬਕ ਪੰਜਾਬ ਦੇ ਬੱਚੇ ਪੂਰੇ ਦੇਸ਼ ਦੇ ਵਿੱਚ ਮੋਬਾਈਲ ਫੋਨ ਚਲਾਉਣ ਦੇ ਵਿੱਚ ਸਭ ਤੋਂ ਅੱਗੇ ਹਨ। ਅੱਜ ਦੇ ਸਮੇਂ ਵਿੱਚ ਫੋਨ ਹਰ ਕਿਸੇ ਦੀ ਜ਼ਰੂਰਤ ਬਣ ਗਈ ਹੈ। ਫੋਨ ਸਾਡੀ ਜ਼ਿੰਦਗੀ ਦਾ ਖਾਸ ਹਿੱਸਾ ਬਣ ਗਿਆ ਏ। ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਚਲਾਉਣ ਦੀ ਆਦਤ ਲੋੜ ਤੋਂ ਜ਼ਿਆਦਾ ਵੱਧ ਗਈ ਹੈ। ਵੱਡਿਆਂ ਤੋਂ ਜ਼ਿਆਦਾ ਛੋਟੇ ਬੱਚਿਆਂ ਦੇ ਵਿੱਚ ਫੋਨ ਚਲਾਉਣ ਦੀ ਵਰਤੋਂ ਜ਼ਿਆਦਾ ਵੱਧ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਬੱਚੇ ਸਮਾਰਟਫੋਨ ਚਲਾਉਣ ਵਿੱਚ ਸਭ ਤੋਂ ਅੱਗੇ ਹਨ। ਇਹ ਖੁਲਾਸਾ ਸਾਲਾਨਾ ਸਿੱਖਿਆ ਰਿਪੋਰਟ ਦੋ ਹਜ਼ਾਰ ਚੌਵੀ ਦੌਰਾਨ ਹੋਇਆ। ਰਿਪੋਰਟ ਦੇ ਮੁਤਾਬਕ ਸੂਬੇ ਦੇ ਛਿਆਨਵੇਂ ਪੁਆਇੰਟ ਦੋ ਫੀਸਦੀ ਬੱਚਿਆਂ ਨੇ ਕਿਹਾ ਕਿ ਉਹਨਾਂ ਦੇ ਘਰ ਇੱਕ ਸਮਾਰਟਫੋਨ ਹੈ। ਚੁਰਾਨਵੇਂ ਫੀਸਦੀ ਬੱਚਿਆਂ ਨੇ ਕਿਹਾ ਕਿ ਉਹ ਸਮਾਰਟਫੋਨ ਚਲਾਉਂਦੇ ਹਨ ਅਤੇ ਉਹਨਾਂ ਕੋਲ ਆਪਣਾ ਮੋਬਾਈਲ ਹੈ। ਪੰਜਾਬ ਦੇ ਵੀਹ ਜ਼ਿਲ੍ਹਿਆਂ ਦੇ ਛੇ ਸੌ ਪਿੰਡਾਂ ਦੇ ਵੀਹ ਹਜ਼ਾਰ ਦੋ ਸੌ ਛੱਬੀ ਬੱਚਿਆਂ ਉੱਤੇ ਇਹ ਸਰਵੇ ਕੀਤਾ ਗਿਆ। ਸਰਵੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਸਤਵੰਜਾ ਫੀਸਦੀ ਤੋਂ ਘੱਟ ਬੱਚੇ ਹੀ ਸਮਾਰਟਫੋਨ ਦਾ ਇਸਤੇਮਾਲ ਸਿੱਖਿਆ ਲਈ ਕਰਦੇ ਹਨ। ਬੱਚਿਆਂ ਦੇ ਵਿੱਚ ਪੜ੍ਹਾਈ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਬੱਚੇ ਯੂਟਿਊਬ ਅਤੇ ਗੂਗਲ ਉੱਤੇ ਗਾਣਿਆਂ ਲਈ ਸਭ ਤੋਂ ਜ਼ਿਆਦਾ ਸਰਚ ਕਰਦੇ ਹਨ। ਹਾਲਾਂਕਿ ਦੋ ਸ਼੍ਰੇਣੀਆਂ ਪੜ੍ਹਨ ਅਤੇ ਗਣਿਤ ਦੇ ਵਿੱਚ ਪੰਜਾਬੀ ਬੱਚੇ ਸਭ ਤੋਂ ਅੱਗੇ ਹਨ। ਪੰਜਾਬ ਨੇ ਰਾਸ਼ਟਰੀ ਔਸਤ ਸਤਾਈ ਫੀਸਦੀ ਪੜ੍ਹਨ ਅਤੇ ਤੇਤੀ ਪੁਆਇੰਟ ਸੱਤ ਫੀਸਦੀ ਗਣਿਤ ਦੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਹੈ।
ਪੰਜਵੀਂ ਜਮਾਤ ਦੇ ਬੱਚਿਆਂ ਦਾ ਅੰਕ ਗਣਿਤ ਸੁਧਰਿਆ ਹੈ, ਪਰ ਪੜ੍ਹਾਈ ਦਾ ਪੱਧਰ ਲਗਾਤਾਰ ਡਿੱਗਿਆ ਏ। ਤਾਂ ਵੱਡਾ ਖੁਲਾਸਾ ਸਾਲਾਨਾ ਸਿੱਖਿਆ ਰਿਪੋਰਟ ਦੌਰਾਨ ਹੋਇਆ। ਰਿਪੋਰਟ ਦੇ ਮੁਤਾਬਕ ਪੰਜਾਬ ਦੇ ਬੱਚੇ ਪੂਰੇ ਦੇਸ਼ ਦੇ ਵਿੱਚ ਮੋਬਾਈਲ ਫੋਨ ਚਲਾਉਣ ਦੇ ਵਿੱਚ ਸਭ ਤੋਂ ਅੱਗੇ ਹਨ। ਅੱਜ ਦੇ ਸਮੇਂ ਵਿੱਚ ਫੋਨ ਹਰ ਕਿਸੇ ਦੀ ਜ਼ਰੂਰਤ ਬਣ ਗਈ ਹੈ। ਫੋਨ ਸਾਡੀ ਜ਼ਿੰਦਗੀ ਦਾ ਖਾਸ ਹਿੱਸਾ ਬਣ ਗਿਆ ਏ। ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਚਲਾਉਣ ਦੀ ਆਦਤ ਲੋੜ ਤੋਂ ਜ਼ਿਆਦਾ ਵੱਧ ਗਈ ਹੈ। ਵੱਡਿਆਂ ਤੋਂ ਜ਼ਿਆਦਾ ਛੋਟੇ ਬੱਚਿਆਂ ਦੇ ਵਿੱਚ ਫੋਨ ਚਲਾਉਣ ਦੀ ਵਰਤੋਂ ਜ਼ਿਆਦਾ ਵੱਧ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਬੱਚੇ ਸਮਾਰਟਫੋਨ ਚਲਾਉਣ ਵਿੱਚ ਸਭ ਤੋਂ ਅੱਗੇ ਹਨ। ਇਹ ਖੁਲਾਸਾ ਸਾਲਾਨਾ ਸਿੱਖਿਆ ਰਿਪੋਰਟ ਦੋ ਹਜ਼ਾਰ ਚੌਵੀ ਦੌਰਾਨ ਹੋਇਆ। ਰਿਪੋਰਟ ਦੇ ਮੁਤਾਬਕ ਸੂਬੇ ਦੇ ਛਿਆਨਵੇਂ ਪੁਆਇੰਟ ਦੋ ਫੀਸਦੀ ਬੱਚਿਆਂ ਨੇ ਕਿਹਾ ਕਿ ਉਹਨਾਂ ਦੇ ਘਰ ਇੱਕ ਸਮਾਰਟਫੋਨ ਹੈ। ਚੁਰਾਨਵੇਂ ਫੀਸਦੀ ਬੱਚਿਆਂ ਨੇ ਕਿਹਾ ਕਿ ਉਹ ਸਮਾਰਟਫੋਨ ਚਲਾਉਂਦੇ ਹਨ ਅਤੇ ਉਹਨਾਂ ਕੋਲ ਆਪਣਾ ਮੋਬਾਈਲ ਹੈ। ਪੰਜਾਬ ਦੇ ਵੀਹ ਜ਼ਿਲ੍ਹਿਆਂ ਦੇ ਛੇ ਸੌ ਪਿੰਡਾਂ ਦੇ ਵੀਹ ਹਜ਼ਾਰ ਦੋ ਸੌ ਛੱਬੀ ਬੱਚਿਆਂ ਉੱਤੇ ਇਹ ਸਰਵੇ ਕੀਤਾ ਗਿਆ। ਸਰਵੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਸਤਵੰਜਾ ਫੀਸਦੀ ਤੋਂ ਘੱਟ ਬੱਚੇ ਹੀ ਸਮਾਰਟਫੋਨ ਦਾ ਇਸਤੇਮਾਲ ਸਿੱਖਿਆ ਲਈ ਕਰਦੇ ਹਨ। ਬੱਚਿਆਂ ਦੇ ਵਿੱਚ ਪੜ੍ਹਾਈ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਬੱਚੇ ਯੂਟਿਊਬ ਅਤੇ ਗੂਗਲ ਉੱਤੇ ਗਾਣਿਆਂ ਲਈ ਸਭ ਤੋਂ ਜ਼ਿਆਦਾ ਸਰਚ ਕਰਦੇ ਹਨ। ਹਾਲਾਂਕਿ ਦੋ ਸ਼੍ਰੇਣੀਆਂ ਪੜ੍ਹਨ ਅਤੇ ਗਣਿਤ ਦੇ ਵਿੱਚ ਪੰਜਾਬੀ ਬੱਚੇ ਸਭ ਤੋਂ ਅੱਗੇ ਹਨ। ਪੰਜਾਬ ਨੇ ਰਾਸ਼ਟਰੀ ਔਸਤ ਸਤਾਈ ਫੀਸਦੀ ਪੜ੍ਹਨ ਅਤੇ ਤੇਤੀ ਪੁਆਇੰਟ ਸੱਤ ਫੀਸਦੀ ਗਣਿਤ ਦੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਹੈ। ਪੰਜਵੀਂ ਜਮਾਤ ਦੇ ਬੱਚਿਆਂ ਦਾ ਅੰਕ ਗਣਿਤ ਸੁਧਰਿਆ ਹੈ, ਪਰ ਪੜ੍ਹਾਈ ਦਾ ਪੱਧਰ ਲਗਾਤਾਰ ਡਿੱਗਿਆ ਏ। ਤਾਂ ਵੱਡਾ ਖੁਲਾਸਾ ਸਾਲਾਨਾ ਸਿੱਖਿਆ ਰਿਪੋਰਟ ਦੌਰਾਨ ਹੋਇਆ। ਰਿਪੋਰਟ ਦੇ ਮੁਤਾਬਕ ਪੰਜਾਬ ਦੇ ਬੱਚੇ ਪੂਰੇ ਦੇਸ਼ ਦੇ ਵਿੱਚ ਮੋਬਾਈਲ ਫੋਨ ਚਲਾਉਣ ਦੇ ਵਿੱਚ ਸਭ ਤੋਂ ਅੱਗੇ ਹਨ।